ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਤੁਸੀਂ ਸਾਰੇ? ਮੇਰਾ ਨਾਮ ਹੈ Gurmit Singh, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਤੇ ਅੱਜ ਹੋਈ ਆ 18 ਜੁਲਾਈ ਹੋਈ, ਤੁਹਾਨੂੰ ਪਤਾ ਸਾਰਿਆਂ ਨੂੰ। ਤੇ ਆਹ ਆਪਣਾ ਝੋਨਾ ਨਾ 25 ਦਿਨਾਂ ਦਾ ਹੋ ਗਿਆ ਨਾ, 22 ਜੂਨ ਦਾ ਲੱਦਾ ਵਾ ਸੀ। ਹਾਂ, 131 ਝੋਨਾ PR 131। ਤੇ ਦੋ ਦਾ ਮੀਂਹ ਪੈ ਗਿਆ ਤੇ ਹੁਣ ਨਾ ਅਜੇ ਤਾਂ ਆਪਾਂ ਦੋ ਖਾਦਾਂ ਪਾਈਆਂ ਤੇ ਦੋ ਕੀਤਾ। 70 ਕਿਲੋ ਖਾਦ ਪਾਈ ਅਜੇ ਤੱਕ ਪਹਿਲੋਂ। ਇਹ 5 ਕਨਾਲ ਆਏ। ਬਾਕੀ ਏਦਾਂ ਹੀ ਝੋਨਾ ਨਾ, ਇਹ ਲੱਦਾ 16 ਜੂਨ ਦਾ। ਇਹ ਮਹੀਨਾ ਹੋ ਗਿਆ, ਮਹੀਨੇ ਦੇ ਉੱਤੇ 2 ਦਿਨ ਤੋਂ ਹੋ ਗਿਆ ਮਹੀਨੇ। ਤੇ ਬਾਕੀ ਤੁਸੀਂ ਦੇਖ ਹੀ ਲਓ। ਝੋਨਾ ਤਾਂ ਬਹੁਤ ਵਧੀਆ, 131 ਆ। ਕਈ ਕਹਿੰਦੇ ਤੇ ਬੂਝੇ ਬੜੇ ਸਾਡੇ ਨਿੱਕੇ ਆ, ਤੇ ਇਹਦੇ ਬੂਟੇ ਆਂਦੇ, ਬੌਣੇ ਬੂਟੇ ਆਂਦੇ ਨੇ, ਮੱਧਰੇ ਕੱਦ ਵਾਲੇ। ਪਰ ਆਪਣੇ ਅਜੇ ਤਾਂ ਕੋਈ ਸਮਲੱਛਾ ਨਹੀਂ ਆਈ ਕੋਈ ਵਿੱਚ। ਬਾਕੀ ਤੁਸੀਂ ਆਪ ਹੀ ਦੇਖ ਲਓ। ਤੇ ਆਹ ਬਾਸਮਤੀ ਆ 1692, ਦੇਖ ਲਓ। 2 ਜੁਲਾਈ ਦੀ ਲੱਦੀ ਆ। ਬਸ ਝੋਨਾ ਤੇ ਆਪਣਾ ਤੁਸੀਂ ਦੇਖ ਜਾਂਦੇ, ਬਹੁਤ ਵਧੀਆ ਝੋਨਾ ਜੀ। ਇਹ ਅੱਜ ਆਪਾਂ ਇੱਕ ਲਾਸਟ ਬੋਰੀ ਪਾਉਣੀ ਆ ਤਾਂ ਜੋ ਅੱਜ ਲਾਸਟ ਬੋਰੀ। ਲਾਸਟ ਬੋਰੀ ਪਾਉਣੀ ਹੈ ਜੀ ਆਪਾਂ। ਤੇ ਬਾਕੀ ਦਾ ਝੋਨਾ ਓਕੇ ਆਪਣਾ ਸਾਰਾ ਹੀ। ਤੇ ਇਹ ਆਪਾਂ ਪਹਿਲੀ ਵਾਰ ਝੋਨਾ ਲਾਇਆ PR 131। ਤੇ ਆਪਾਂ ਵਾਧੂ ਵਲੈਤੀਆਂ ਲਾਈ ਵੇਖ ਲਈਆਂ। ਸਭ ਤੋਂ ਪਹਿਲੇ ਆਪਾਂ 11 ਲਾਇਆ ਸੀ 2 ਸਾਲ, ਤੇ ਮੁੜ ਕੇ ਆਪਾਂ 21 ਲਾਇਆ ਸੀ, ਉਹ ਵੀ 2 ਸਾਲ ਲਾਇਆ। ਤੇ ਮੁੜ ਕੇ ਆਪਾਂ 10 ਝੋਨਾ ਲਾਇਆ PH ਦਾ, ਤੇ ਉਹ ਵੀ ਆਪਾਂ 2 ਸਾਲ ਲਾਇਆ ਸੀ। ਤੇ ਇਹ ਤੇ ਆਪਾਂ ਲਾਏ ਵੇਖਣ ਡਏ ਆ 131। ਮੈਂ ਤਾਂ ਵੇਖੂਗਾ ਜਾਂਦੇ ਇਹਦੀ ਨਮੀ ਨਹੀਂ ਆ ਜਾਂਦੀ ਜਦੋਂ ਪੱਕਣ ਟਾਈਮ ਆਉਂਦਾ। ਪਰ ਜ਼ਿਆਦਾਤਰ ਲੋਕੀ ਜਾਂ ਜਦੋਂ ਤੇਸ਼ਾਂ ਵੀ ਨਾ ਕੀ ਕਰਦੇ, ਉਹ ਪਾਣੀ ਲਾਈ ਜਾਂਦੇ ਆ, ਲਾਈ ਜਾਂਦੇ ਆ। ਫੇਰ ਨੂੰ ਜਾਂ ਪੱਕਣ ਜਾਈ ਪ੍ਰੋਬਲਮ ਆਉਂਦੀ ਆ, ਜੇ ਪੱਕਣ ਆਉਂਦਾ ਟਾਈਮ 'ਚ, ਉਹ 10-15 ਦਿਨ ਪਹਿਲਾਂ ਉਹਦਾ ਪਾਣੀ ਬੰਦ ਕਰਨਾ ਚਾਹੀਦਾ। ਜੇ ਆਪਾਂ ਪਾਣੀ ਲਾਈ ਜਾਵਾਂ ਨਾ, ਫਿਰ ਨਵੇਂ ਦਾਣੇ ਨਿਕਲ ਹੀ ਆਉਂਦੇ ਹੁੰਦੇ ਆ। ਬਾਕੀ ਤੁਸੀਂ ਦੇਖ ਲਓ ਝੋਨਾ ਆਪਣਾ, ਝੋਨਾ ਆਪਣਾ ਓਕੇ ਆ ਪੂਰਾ। ਦੇਖ ਲਓ। ਤੇ ਆਹ 121 ਝੋਨਾ ਹੈ ਆਪਣੇ ਚਾਚੇ ਗਵਾਂਢੀ ਦਾ, 121 ਝੋਨਾ। ਤੇ ਆਹ ਆਪਣੀ ਬਾਪ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ PB1692 ਆ ਆਪਣੀ। 3-4 ਜੁਲਾਈ ਤੋਂ ਲਾਉਣੀ ਸ਼ੁਰੂ ਕੀਤੀ ਹੈ। ਉਹ ਲਗਭਗ 15-16 ਦਿਨਾਂ ਦੀ ਹੋਈ ਹੈ। ਤਾਂ ਇਹਦੀ ਦੇਖ ਲਓ, ਬਹੁਤ ਵਧੀਆ ਵੈਰਾਈਟੀ ਹੈ। ਤੇ ਇੱਧਰ PR 131 ਝੋਨਾ ਵਾ। ਤੇ ਇੱਧਰ ਬਾਸਮਤੀ ਹੈ ਸਾਰੀ। ਬਾਕੀ ਬਹੁਤ ਵਧੀਆ ਬਾਸਮਤੀ ਹੈ। ਇੱਧਰ PR 131 ਝੋਨਾ, ਬਾਕੀ ਤੁਸੀਂ ਦੇਖ ਕੇ ਜਾਂਦੇ ਝੋਨਾ ਬਹੁਤ ਵਧੀਆ। ਗਰੋ ਵੀ ਵੇਖ ਲਾ ਬਹੁਤ ਵਧੀਆ ਕੀਤੀ ਝੋਨੇ ਨੇ। ਓਕੇ। ਜਿਹੜਾ ਤੇਸ਼ਾਂ ਵੀ ਜਿਹੜਾ ਵੀ ਵੀਡੀਓ ਦੇਖਦੇ ਨਾ, ਉਹ ਲਾਈਕ ਸ਼ੇਅਰ ਜ਼ਰੂਰ ਕਰਨ ਵੀਡੀਓ ਨੂੰ, ਤੇ ਨਾਲ ਹੀ ਕਮੈਂਟ ਕਰਕੇ ਦੱਸਣ ਆਪਣਾ ਝੋਨਾ ਕਿਹੋ ਜਿਹਾ। ਤੇ ਬਾਕੀ ਆਪਣਾ ਝੋਨਾ ਤਾਂ ਓਕੇ ਹੀ ਆ। ਓਕੇ। ਝੋਨਾ ਤੁਸੀਂ ਵੇਖ ਲਿਆ ਹੋਣਾ। ਤੇ ਇਹਦੇ ਆਪਾਂ ਬਾਸਮਤੀ ਨੂੰ ਲਾ ਤੇ ਦਵਾਈ ਪਾ ਰਹੇ ਹਾਂ। ਵੇਖ ਲਓ। ਤੇ ਆਪਾਂ ਇਹ 'ਚ ਪਹਿਲਾਂ ਆਪਾਂ ਪੱਠੇ ਬੀਜੇ, ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਕਣਕ ਵੱਢਦੇ ਆਪਾਂ ਇੱਥੇ ਪੱਠੇ ਬੀਜੇ ਆ ਨਾ, ਤੇ ਮਹੀਨੇ ਦਾ ਆਪਾਂ ਪੱਠੇ ਖਤਮ ਕਰਤੇ ਸੀ। ਤੇ ਅੱਜ ਹੋਈ ਸੀ 12-13 ਜੁਲਾਈ ਨੂੰ ਵਿਹਲਾ ਹੋ ਜਾਈ ਵਹਿਣ, ਤੇ ਮੁੜ ਕੇ ਚੱਕਰ ਮਾਰ ਤੇ ਬਾਸਮਤੀ ਲਾ ਤੀ। ਤੇ ਦੇਖ ਸਕਦੇ ਹੋ, 1692 ਲੱਦੀ ਹੋਈ ਹੈ। ਇਹ ਤਾਂ ਸਾਰੀ 1692 ਲਾਈ, ਪਰੇ ਲਾਈ ਆਪਾਂ 11 ਇੰਚ ਲਾਈ ਥੋੜ੍ਹੀ ਜਿਹੀ ਖਾਣ ਵਾਸਤੇ, 10 ਮਰਲੇ ਖਾਣ ਵਾਸਤੇ 11 ਇੰਚ ਲਾਈ ਨਾਲੇ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ। ਆਪਣੇ ਬਾਕੀ ਧੱਕੇ ਮਾਰਦਾ ਨਾ, ਮੀਂਹ ਆ ਜਾਏ ਨਾ, 15 ਜੁਲਾਈ ਨੂੰ ਮੀਂਹ ਆ ਜਾਈ ਤੇ ਝੋਨੇ ਕੋਈ ਬੂਟੇ ਦਿਖਣ ਡਏ ਸੀ। ਤੇ ਬਾਕੀ ਹੁਣ ਵੇਖ ਲਾ ਥੋੜ੍ਹਾ ਥੋੜ੍ਹਾ ਫਰਕ ਪਿਆ ਇਹਦਾ। ਮੈਂ ਕਿਹਾ ਆਪਾਂ ਦਵਾਈ ਪਾ ਦਈਏ। ਤੇ ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ, ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।